ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਅੱਜ ਆਪਾਂ ਨਿਤਨੇਮ ਦੀ ਤੀਸਰੀ ਬਾਣੀ ਆ ਜਿਹੜੀ, ਉਹਦਾ ਜਾਪ ਕਰਾਂਗੇ। ਇਹ ਨੇ ਸਵਈਏ ਤਵੈ ਪ੍ਰਸਾਦ ਸਵਈਏ। ਗੁਰਮਤਿ ਦੇ ਵਿੱਚ ਤਿੰਨ ਦਾ ਬੜਾ ਮਹਾਤਮ ਹੈ। ਰਜ ਗੁਣ, ਤਮ ਗੁਣ, ਸਤਗੁਣ ਕਹੀਐ, ਇਹ ਤੇਰੀ ਸਭ ਮਾਇਆ। ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਆਮ ਸੰਸਾਰ ਹੈ ਜਿਹੜਾ, ਤੀਨ ਗੁਣਾਂ ਮੈਂ ਸੰਸਾਰ ਵਿਆਪਿਆ। ਤਿੰਨਾਂ ਗੁਣਾਂ ਦੇ ਵਿੱਚ ਰਜੋ ਗੁਣ ਮਾਇਆ ਦੇ ਮੋਹ ਦੇ ਵਿੱਚ, ਤਮੋ ਤਮਾ ਕਰਦਾ ਬੰਦਾ ਫਿਰ ਤੰਗ ਤੇ ਹੁੰਦਾ, ਸਾਹ ਘੁੱਟਦਾ ਉਹਦੇ ਵਿੱਚ ਜਾ ਕੇ ਉਹਦਾ। ਤੇ ਜਿਹੜਾ ਸਤੋ ਗੁਣ ਹੈ, ਸਤੋ ਗੁਣ ਇਹਨਾਂ ਦੋਨਾਂ ਤੇ ਪ੍ਰਭਾਵੀ ਹੁੰਦਾ ਹੈ। ਜਦੋਂ ਇਹ ਤਿੰਨਾਂ ਗੁਣਾਂ ਤੋਂ ਇਨਸਾਨ ਉੱਚਾ ਉੱਠਦਾ ਹੈ ਨਾ, ਫਿਰ ਚੌਥਾ ਪਦ ਆ ਜਿਹੜਾ, ਚੌਥੀ ਪਦਵੀ ਹੈ, ਉਹ ਜਦੋਂ ਪਰਮਾਤਮਾ ਦੇ ਨਾਲ ਮਿਲਾਪ ਦੀ ਕੋਸ਼ਿਸ਼ ਕਰਦਾ ਹੈ ਨਾ, ਫਿਰ ਪਰਮ ਪਦ ਦੀ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਤੇ ਤਿੰਨ ਜਿਹੜੇ ਪਤਾਲ ਲੋਕ, ਮਾਤ ਲੋਕ ਤੇ ਆਕਾਸ਼ ਲੋਕ, ਇਹ ਵੀ ਗੁਰਮਤਿ ਦੇ ਵਿੱਚ ਆਉਂਦੇ ਕਿ ਪਤਾਲ ਲੋਕ ਹੈ, ਮਾਤ ਲੋਕ ਹੈ, ਆਕਾਸ਼ ਲੋਕ ਹੈ। ਸੋ ਸਾਡੇ ਤਿੰਨ ਗੁਰੂ ਸਾਹਿਬਾਨ ਜਿਹੜੇ ਨੇ, ਉਹ ਹੋਏ ਨੇ। ਪਹਿਲੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਬੇਦੀ ਕੁਲ ਵਿੱਚ ਹੋਏ ਨੇ। ਦੂਜੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤ੍ਰੇਹਣ ਖੱਤਰੀ ਸਨ, ਤ੍ਰੇਹਣ ਗੋਤ ਦੇ ਵਿੱਚ ਹੋਏ ਨੇ। ਤੇ ਤੀਜੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹ ਭੱਲੇ ਸਨ, ਉਹਨਾਂ ਦੀ ਗੋਤ ਭੱਲਾ ਸੀ, ਭੱਲੇ ਖੱਤਰੀ ਸਨ, ਉਹਨਾਂ ਵਿੱਚ ਹੋਏ ਨੇ। ਫਿਰ ਚੌਥੇ ਤੋਂ ਲੱਗ ਕੇ ਸਾਰੇ ਸੱਤ ਦੇ ਸੱਤ ਹੀ ਇਹ ਸੋਢੀ ਕੁਲ ਵਿੱਚੋਂ ਗੁਰੂ ਸਾਹਿਬਾਨ ਹੋਏ ਨੇ। ਇਸ ਕਰਕੇ ਪਹਿਲੇ ਤਿੰਨ ਗੁਰੂ ਸਾਹਿਬਾਨ ਸਾਡੇ ਨੇ ਜਿਹੜੇ, ਇਹ ਤਿੰਨ ਕੁਲਾਂ ਦੇ ਵਿੱਚੋਂ ਹੋਏ ਨੇ। ਪਹਿਲੇ ਬੇਦੀ ਸਨ, ਦੂਜੇ ਤ੍ਰੇਹਣ ਖੱਤਰੀ ਸਨ ਤੇ ਤੀਸਰੇ ਭੱਲੇ ਸਨ। ਤਿੰਨਾਂ ਦੀ ਜਦੋਂ ਅਸੀਂ ਗੱਲ ਕਰਦੇ ਆ ਨਾ, ਤੇ ਇੱਕ ਹੋਰ ਗੱਲ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਨ ਨਾ ਜੋ, ਉਹਨਾਂ ਦੇ ਵੀ ਤਿੰਨ ਵਿਆਹ ਸਨ, ਤਿੰਨ ਮਹਿਲ ਸਨ ਉਹਨਾਂ ਦੇ। ਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਵੀ ਤਿੰਨ ਮਹਿਲ ਸਨ। ਉਹਨਾਂ ਦੇ ਦੋ ਮਹਿਲਾਂ ਤੋਂ ਸੰਤਾਨ ਸੀ ਤੇ ਤੀਸਰੇ ਮਹਿਲ ਸਨ ਜੋ ਮਾਤਾ ਸਾਹਿਬ ਦੇਵਾ ਕੌਰ ਜੀ, ਉਹਨਾਂ ਦੀ ਝੋਲੀ ਗੁਰੂ ਮਹਾਰਾਜ ਜੀ ਨੇ ਖਾਲਸਾ ਪਾਇਆ ਸੀ, ਤਾਂ ਉਹ ਖਾਲਸੇ ਦੇ ਮਾਤਾ ਕੁਹਾ ਰਹੇ ਨੇ ਤੇ ਕੁਹਾਏ ਨੇ।
ਕਿਉਂਕਿ ਖਾਲਸਾ ਸਦਾ ਹੈ ਨਾ, ਉਹਨਾਂ ਨੂੰ ਸਦੀਵੀ ਪੁੱਤਰ ਜਿਹੜਾ ਖਾਲਸਾ ਹੈ, ਉਹਨਾਂ ਦੀ ਝੋਲੀ ਪਾਇਆ ਹੈ। ਸੋ ਇਹ ਜੇ ਤਿੰਨਾਂ ਦੀ ਮਹਾਨਤਾ ਹੈ ਨਾ, ਇਹ ਹਰ ਜਗ੍ਹਾ ਗੁਰੂ ਘਰ ਦੇ ਵਿੱਚ ਤਿੰਨਾਂ ਨੂੰ ਮਹਾਨਤਾ ਦਿੱਤੀ ਗਈ ਹੈ। ਤੇ ਗੁਰਬਾਣੀ ਹੈ ਜਿਹੜੀ, ਉਹ ਕਹਿੰਦੀ ਹੈ, ਰਜਗੁਣ ਤਮਗੁਣ ਸਤਗੁਣ ਕਹੀਐ, ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਤੇ ਇਹ ਜਿਹੜੀ ਸਵਈਆਂ ਦੀ ਬਾਣੀ ਹੈ ਨਾ, ਇਹ ਵੀ ਤੀਸਰੀ ਬਾਣੀ ਹੈ ਅੰਮ੍ਰਿਤ ਛਕਾਉਣ ਵੇਲੇ, ਤੇ ਨਿਤਨੇਮ ਦੇ ਵਿੱਚ ਵੀ ਇਹ ਤੀਸਰੀ ਬਾਣੀ ਗਿਣੀ ਜਾਂਦੀ ਹੈ। ਇਹ ਤੀਸਰੀ ਬਾਣੀ ਹੈ। ਤੇ ਤਿੰਨ ਬਾਣੀਆਂ ਸਾਹਿਬ ਸ੍ਰੀ ਗੁਰੂ ਦਸਮ ਗ੍ਰੰਥ ਦੇ ਵਿੱਚੋਂ ਲਈਆਂ ਗਏ ਨੇ। ਦਸਮ ਗ੍ਰੰਥ ਸਾਹਿਬ ਦੇ ਵਿੱਚੋਂ ਤਿੰਨ ਬਾਣੀਆਂ ਲਈਆਂ ਗਈਆਂ ਨੇ, ਜਾਪ ਸਾਹਿਬ, ਸਵਈਏ ਤੇ ਚੌਪਈ ਸਾਹਿਬ। ਇਹ ਵੀ ਤਿੰਨ ਬਾਣੀਆਂ ਨੇ। ਤੇ ਅੱਜ ਕੱਲ੍ਹ ਕਈ ਬਹੁਤ ਵੱਡੇ ਗਿਆਨੀ ਬਣ ਗਏ ਨੇ ਲੋਕ, ਉਹ ਦਸਮ ਗ੍ਰੰਥ ਨੂੰ ਕਹਿੰਦੇ ਗ੍ਰੰਥ ਹੀ ਨਹੀਂ ਹੈ, ਗੁਰੂ ਮਹਾਰਾਜ ਦੀ ਬਾਣੀ ਨਹੀਂ ਹੈ। ਤੇ ਅੰਮ੍ਰਿਤ ਛਕਾਉਣ ਵੇਲੇ ਤਿੰਨ ਬਾਣੀਆਂ ਜਿਹੜੀਆਂ, ਉਹ ਦਸਮ ਗ੍ਰੰਥ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਬਾਣੀ ਉਚਾਰੀ ਹੈ ਤੇ ਆਪ ਅੰਮ੍ਰਿਤ ਛਕਾਉਣ ਵੇਲੇ ਜਿਹੜੀ ਹੈ ਬਾਣੀ ਆ ਉਚਾਰ ਕੇ ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਹੈ ਤੇ ਪੰਜ ਪਿਆਰੇ ਸਾਜੇ ਨੇ। ਸੋ ਇਹ ਸ਼ੰਕਾ ਕਰਨ ਵਾਲੇ ਜਿਹੜੇ ਲੋਕ ਆ ਨਾ, ਇਹ ਪਤਾ ਨਹੀਂ ਕਿੱਥੇ ਪੜ੍ਹਾਈਆਂ ਕਰਦੇ ਨੇ ਤੇ ਕਿੱਥੇ ਪੜ੍ਹ ਕੇ ਆਏ ਨੇ। ਇਹਨਾਂ ਬਾਰੇ ਸਾਨੂੰ ਤੇ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰੰਤੂ ਇਹ ਆਪਣੀ ਗੱਲ ਤੇ ਤੁਰੇ ਜਾਂਦੇ ਆ। ਸੋ ਮੈਂ ਬਹੁਤਾ ਵਿਸਥਾਰ ਵਿੱਚ ਨਾ ਜਾਂਦਾ ਹੋਇਆ, ਸੋ ਇਹੋ ਕਹਿਣਾ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਬਾਣੀ ਹੈ, ਗੁਰਬਾਣੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਸਨ ਨਾ ਜੋ, ਉਹ ਵੀ ਪਹਿਲਾਂ ਤਿੰਨਾਂ ਨੂੰ ਹੀ ਲੈ ਕੇ ਚੱਲੇ ਸਨ। ਇੱਕ ਮਹਾਰਾਜ ਆਪ, ਦੂਜੇ ਭਾਈ ਬਾਲਾ ਜੀ ਤੇ ਤੀਜੇ ਮਰਦਾਨਾ ਜੀ। ਉਹ ਜਦੋਂ ਉਦਾਸੀਆਂ ਤੇ ਚੱਲੇ ਨੇ, ਬਾਣੀ ਉਚਾਰਦੇ ਨੇ, ਕਿਤੇ ਵੀ ਜਾਂਦੇ ਨੇ ਤੇ ਤਿੰਨ ਇਕੱਠੇ ਹੀ ਜਾਂਦੇ ਨੇ। ਜਿਹੜੇ ਸੇਵਕ ਪੱਕੇ ਨਾਲ ਉਹਨਾਂ ਦੇ ਮਹਾਰਾਜ ਨੇ ਕਿਰਪਾ, ਆਪਣੇ ਆਸ਼ੀਰਵਾਦ ਦੇ ਕੇ ਨਾਲ ਲਏ ਸੀ ਨਾ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ, ਸਦਾ ਉਹਨਾਂ ਦਾ ਸਾਥ ਦਿੱਤਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ। ਭਾਈ ਮਰਦਾਨਾ ਜੀ ਨੇ ਤੇ ਬਗਦਾਦ ਦੇ ਵਿੱਚ ਆਪਣੀ ਦੇਹ ਛੱਡ ਦਿੱਤੀ ਸੀ, ਸਰੀਰ ਛੱਡ ਦਿੱਤਾ ਸੀ। ਤੇ ਭਾਈ ਬਾਲਾ ਜੀ ਆ ਜਿਹੜੇ, ਇਹਨਾਂ ਨੇ ਖਡੂਰ ਸਾਹਿਬ ਵਿਖੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਹਾਜ਼ਰੀ ਵਿੱਚ, ਹਜ਼ੂਰੀ ਦੇ ਵਿੱਚ ਆਪਣਾ ਸਰੀਰ ਛੱਡਿਆ ਹੈ। ਸੋ ਤਿੰਨਾਂ ਦੀ ਬੜੀ ਮਹਾਨਤਾ ਹੈ ਸਿੱਖ ਧਰਮ ਦੇ ਵਿੱਚ। ਆਓ ਆਪਾਂ ਜੋ ਅੱਜ ਤੀਸਰੀ ਬਾਣੀ ਹੈ ਸਵਈਏ, ਇਹਦਾ ਜਾਪ ਕਰੀਏ ਤੇ ਮਹਾਰਾਜ ਕਿਰਪਾ ਕਰਨ, ਆਸ਼ੀਰਵਾਦ ਦੇਣ ਕਿ ਆਪਾਂ ਸ਼ੁੱਧ ਜਾਪ ਕਰ ਸਕੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਵੈ ਪ੍ਰਸਾਦ ਸਵਈਏ। ਪਾਤਸ਼ਾਹੀ 10ਵੀਂ। ਸਰਾਵਗ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਕਰ ਜੋਗ ਜਤੀ ਕੇ। ਸੂਰ ਸੁਰਾਰਦਨ ਸੁਧ ਸੁਧਾਦਿਕ, ਸੰਤ ਸਮੂਹ ਅਨੇਕ ਮਤੀ ਕੇ। ਸਾਰੇ ਹੀ ਦੇਸ ਕੋ ਦੇਖ ਰਹਿਓ, ਮਤ ਕੋ ਨਾ ਦੇਖੀਅਤ ਪ੍ਰਾਨਪਤੀ ਕੇ। ਸ੍ਰੀ ਭਗਵਾਨ ਕੀ ਭਾਇ ਕਿਰਪਾ ਹੂੰ ਤੇ, ਏਕ ਰਤੀ ਬਿਨ ਏਕ ਰਤੀ ਕੇ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ। ਕੋਟ ਉਤਰੰਗ ਕੁਰੰਗ ਸੇ ਕੂਦਤ, ਪੌਨ ਕੇ ਗੌਨ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਨਿਆਵਤ ਸੀਸ ਨਾ ਜਾਤ ਵਿਚਾਰੇ। ਏਤੇ ਭਏ ਤੋ ਕਹਾ ਪੈ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਜੀਤ ਫਿਰੈ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ। ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੈ ਹੈ ਰਾਜ ਹਜ਼ਾਰੇ। ਭੂਤ ਭਵਿਖ ਭਵਾਨ ਕੇ ਭੂਪਤ, ਕੌਣ ਗਨੈ ਨਹੀਂ ਜਾਤ ਵਿਚਾਰੇ। ਸ੍ਰੀਪਤ ਸ੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਤੀਰਥ ਨਾਨ ਦਇਆ ਦਮ ਦਾਨ, ਸੋ ਸੰਜਮ ਨੇਮ ਅਨੇਕ ਬਿਸਿਖੈ। ਵੇਦ ਪੁਰਾਨ ਕਤੇਬ ਕੁਰਾਨ, ਜ਼ਮੀਨ ਜਮਾਨ ਸਬਾਨ ਕੇ ਪੇਖੈ। ਪੌਨ ਆਹਾਰ ਜਤੀ ਜਤ ਧਾਰ, ਸਭੈ ਸੋਭ ਚਾਰ ਹਜ਼ਾਰਕ ਦੇਖੈ। ਸ੍ਰੀ ਭਗਵਾਨ ਭਜੇ ਬਿਨ ਭੂਪਤ, ਏਕ ਰਤੀ ਬਿਨ ਏਕ ਨਾ ਲੇਖੈ, ਸੁਧ ਸਿਪਾਹ ਦੁਰੰਤ ਦੁਬਾਹ। ਸੋ ਸਾਜ ਸਨਾਹ ਦੁਰਜਾਨ ਦਲੰਗੇ। ਭਾਰੀ ਗੁਮਾਨ ਭਰੇ ਮਨ ਮੈਂ ਕਰ, ਪਰਬਤ ਪੰਖ ਹਲੇ ਨ ਹਾਰੇਂਗੇ। ਤੋਰ ਅਰੀਨ ਮਰੋਰ ਮਵਾਸਨ, ਮਾਤੇ ਮਤੰਗਨ ਮਨ ਮਲੰਗੇ। ਸ੍ਰੀਪਤ ਸ੍ਰੀ ਭਗਵਾਨ ਕਿਰਪਾ ਬਿਨਾ, ਤਿਆਗ ਜਹਾਨ ਦੇ ਦਾਨ ਚਲੇਂਗੇ। ਵੀਰ ਅਪਾਰ ਵੱਡੇ ਬਰਿਆਰ, ਅਬ ਚਾਰ ਹੈ ਸਾਰ ਕੀ ਧਾਰ ਪਛਈਆ। ਤੋਰਤ ਦੇਸ ਮਲਿੰਦ ਮਵਾਸਨ, ਮਾਤੇ ਗਜਨ ਕੇ ਮਾਲ ਮਾਨ ਮਲਈਆ। ਤੋਰਤ ਦੇਸ ਮਲਿੰਦ ਮਵਾਸਨ, ਮਾਤੇ ਗਜਨ ਕੇ ਮਨ ਮਲਈਆ। ਗਾੜੇ ਗੜਾਨ ਕੋ ਤੋੜਨ ਹਾਰ ਸੋ, ਬਾਤ ਨਹੀਂ ਚੱਕ ਚਾਰ ਲਵਈਆ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਾਚਕ ਅਨੇਕ ਸੋ ਏਕ ਦਵਈਆ। ਦਾਨਵ ਦੇਵ ਫਨਿੰਦ ਨਿਸਾਚਰ, ਭੂਤ ਭਵਿਖ ਭਵਾਨ ਜਾਪੈਂਗੇ। ਜੀਵ ਜਿਤੇ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਾਪੈਂਗੇ। ਪੁੰਨ ਪ੍ਰਤਾਪਨ ਬਾਢ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ। ਸਾਧ ਸਮੂਹ ਪਰਸੰਨ ਫਿਰੈ ਜਗ, ਸਤਰ ਸਭੈ ਅਵਲੋਕ ਚਾਪੈਂਗੇ। ਮਾਨਵ ਇੰਦਰ ਗਜਿੰਦਰ ਨਰਾਧਪ, ਜੌਨ ਤਰਲੋਕ ਕੋ ਰਾਜ ਕਰੈਂਗੇ। ਕੋਟ ਇਸਨਾਨ ਗਜਾਦਿਕ ਦਾਨ, ਅਨੇਕ ਸੁਅੰਬਰ ਸਾਜ ਬਾਰੈਂਗੇ। ਬ੍ਰਹਮ ਮਹੇਸ਼ਰ ਬਿਸ਼ਨ ਸਚੀਪਤ, ਅੰਤ ਫਸੇ ਜਮ ਫਾਸ ਪਾਰੈਂਗੇ। ਜੇ ਨਰ ਸ੍ਰੀਪਤ ਕੇ ਪਰਸ ਹੈ ਪਗ, ਤੇ ਨਰ ਫੇਰ ਨਾ ਦੇਹ ਧਰੈਂਗੇ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹਿਓ ਬਕ ਧਿਆਨ ਲਗਾਇਓ।
ਨਾਤ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰ ਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਹਿ, ਕਾਹੂ ਪਛਾਹ ਕੋ ਸੀਸ ਨਵਾਇਓ। ਕੋ ਬੁੱਤਨ ਕੋ ਪੂਜਤ ਹੈ ਪਸ, ਕੋ ਮ੍ਰਿਤਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਕੋ ਬੁੱਤਨ ਕੋ ਪੂਜਤ ਹੈ ਪਸ, ਕੋ ਮ੍ਰਿਤਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਸੰਗਤ ਜੀ, ਬਾਣੀ ਦਾ ਉਚਾਰਨ ਕਰਦਿਆਂ ਪਹਿਲਾਂ ਗੁਰਮਤਿ ਅਨੁਸਾਰ ਬੋਲਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਇਹ ਤੀਸਰੀ ਬਾਣੀ ਹੈ ਜਿਹੜੀ ਅੰਮ੍ਰਿਤ ਛਕਾਉਣ ਵੇਲੇ ਪੜ੍ਹੀ ਗਈ ਤੇ ਤੀਸਰੀ ਬਾਣੀ ਸਾਡੇ ਨਿਤਨੇਮ ਦੇ ਵਿੱਚ ਸ਼ਾਮਲ ਹੈ। ਤੇ ਜਦੋਂ ਪੰਜ ਪਿਆਰੇ ਸਾਨੂੰ ਅੰਮ੍ਰਿਤ ਛਕਾਉਂਦੇ ਨੇ ਜੀ, ਉਦੋਂ ਨਿਤਨੇਮ ਵਾਸਤੇ ਜਿਹੜੀਆਂ ਬਾਣੀਆਂ ਕਹਿੰਦੇ ਨੇ, ਉਹ ਪੰਜਾਂ ਬਾਣੀਆਂ ਦੇ ਵਿੱਚੋਂ ਇਹ ਤੀਸਰੀ ਬਾਣੀ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।